ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਦੇ ਹਲਕਾ ਗੁਰੂ ਹਰਸਹਾਇ ਦਾ ਲੱਗਦਾ ਵਿਵਾਦਾਂ ਦੇ ਨਾਲ ਪੱਕਾ ਰਿਸ਼ਤਾ ਬਣਦਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਨਸ਼ੇ ਦੇ ਵਪਾਰੀਆਂ ਦੇ ਨਾਲ ਪੁਲਿਸ ਦੇ ਉੱਤੇ ਮਾਰਕੁੱਟ ਦੇ ਦੋਸ਼ ਲੱਗਣ ਤੋਂ ਬਾਅਦ ਮਾਮਲਾ ਹਾਲੇ ਠੰਡਾ ਨਹੀਂ ਸੀ ਪਿਆ ਕਿ ਗੁਰੂ ਹਰਸਹਾਇ ਦੇ ਪਿੰਡ ਰੁਕਨਾ ਬੋਤਲਾ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਇੱਕ ਨੌਜਵਾਨ ਮੁੰਡੇ ਅਤੇ ਕੁੜੀ ਦੀ ਇਤਰਾਜ਼ਯੋਗ ਹਾਲਤ ਦੇ ਵਿੱਚ ਵੀਡੀਓ ਵਾਇਰਲ ਕਰ ਦਿੱਤੀ ਗਈ। ਦੂਜੇ ਪਾਸੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਘਰ ਵਾਲਿਆਂ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਕੁੜੀ ਨੂੰ ਫੜਿਆ ਉਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ ਅਤੇ ਪਿੰਡ ਵਾਲੇ ਜਾਣ ਬੁੱਝ ਕੇ ਉਹਨਾਂ ਨੂੰ ਫਸਾ ਰਹੇ ਨੇ। ਉਧਰ ਜਦੋਂ ਇਸ ਮਾਮਲੇ ਨੂੰ ਲੈ ਕੇ ਗੁਰੂ ਹਰਸਹਾਇ ਦੇ SHO Jaswinder Singh ਦੇ ਨਾਲ ਫੋਨ ਕਾਲ ਦੇ ਉੱਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਕੁੜੀ ਮੁੰਡੇ ਨੂੰ ਨਾਬਾਲਿਗ ਦੱਸਦੇ ਹੋਏ ਆਪਣਾ ਪੱਲਾ ਝਾੜ ਦਿੱਤਾ।
Audio Jungle. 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 Audio Jungle.
ਸਾਡੇ ਰਿਸ਼ਤੇਦਾਰ ਆਏ ਹੋਏ ਸੀ ਤੇ ਮੈਂ ਚਾਹ ਬਣਾ ਕੇ ਦਿੰਦੀ ਪਈ ਸੀ ਉਹਨਾਂ ਨੂੰ ਤੇ ਉਹ ਬਾਹਰ ਬੈਠੇ ਹੋਏ ਸੀ। ਤੇ ਜਦੋਂ ਪੁਲਿਸ ਵਾਲੇ ਆਏ ਨਾ, ਮੈਂ ਬੂਹਾ ਖੋਲ੍ਹਿਆ, ਮੈਂ ਪੁੱਛਿਆ, ਹਾਂਜੀ ਤੁਸੀਂ ਕੌਣ? ਤੇ ਕਹਿੰਦੇ ਤੁਸੀਂ ਘਰ ਕਿਵੇਂ, ਸਾਰਾ ਘਰ ਦੱਸਤਾ ਵੀ ਇੱਦਾਂ ਇੱਦਾਂ ਹੈਗਾ ਹੈ। ਤੇ ਫਿਰ ਬਾਅਦ 'ਚ ਬੋਲਣ ਲੱਗ ਪਿਆ ਵੀ ਪੁੱਛ ਪੁੱਛ ਕੇ, ਤੇ ਉਹ ਮੁੰਡਾ ਨਾ ਧੱਕੇਸ਼ਾਹੀ ਕਰਨ ਲੱਗ ਪਿਆ ਮੇਰੇ ਨਾਲ ਆ ਕੇ ਤੇ ਬੋਲਣ ਲੱਗ ਪਿਆ ਮੈਨੂੰ। ਤੇ ਫਿਰ ਮੈਂ ਜਦੋਂ ਕਿਹਾ ਨਾ ਵੀ ਸਾਡੇ ਰਿਸ਼ਤੇਦਾਰ ਨਹੀਂ, ਤੇ ਫਿਰ ਪਤਾ ਕੀ ਕਹਿੰਦਾ? ਕਹਿੰਦਾ ਨਹੀਂ, ਤੁਸੀਂ ਤਾਂ ਗਲਤ ਕੰਮ ਕਰਦੇ ਹੋ, ਉਹ ਕਰਦੇ ਹੋ, ਇੱਦਾਂ ਕਰਦੇ ਹੋ। ਮੈਨੂੰ ਬੜਾ ਬੋਲਿਆ। ਮੈਂ ਫਿਰ ਮੈਂ ਬੋਲਤਾ ਤੇ ਧੱਕੇ ਮਾਰਦਾ ਸੀ। ਮੇਰੇ ਭਰਾ ਤਾਂ ਛੋਟੇ ਨੇ, ਮੈਂ ਫਿਰ ਬੋਲਣਾ ਸੀ। ਤੇ ਫਿਰ ਜਦੋਂ ਮੈਨੂੰ ਬੋਲਿਆ ਨਾ ਤੇ ਮੈਂ ਕਿਹਾ ਤਾਂ ਮੁੰਡੇ ਇਹ ਫਿਰ ਪਤਾ ਕੀ ਕਹਿੰਦਾ? ਕਹਿੰਦਾ ਕੁੜੀ ਦੀ ਇੱਦਾਂ ਹੈ, ਉਹ ਹੋਇਆ ਹੈ। ਤੇ ਸਾਡੇ ਰਿਸ਼ਤੇਦਾਰਾਂ ਨੂੰ ਇਹ ਬਾਹਰ ਲੈ ਕੇ ਨਾ ਬਾਹਰ ਵੀਡੀਓ ਬਣਾਉਣ ਲੱਗ ਪਏ।
ਬਾਹਰ ਜਾ ਕੇ ਵੀਡੀਓ ਬਣਾਉਣ ਲੱਗ ਪਿਆ ਤੇ ਮੈਂ ਬੋਲਿਆ ਨਾ ਜਦੋਂ, ਮੈਂ ਕਿਹਾ ਮੇਰੀ ਮੰਮੀ ਮੇਰੇ ਆ ਜਾਣ, ਪੁਲਿਸ ਵਾਲੇ ਤਾਂ ਕੁਝ ਬੋਲਦੇ ਹੀ ਨਹੀਂ ਸੀ। ਤੇ ਇਹਨਾਂ ਨੇ ਇਹ ਜਦੋਂ ਬੋਲਣਾ ਪਤਾ ਬਾਅਦ ਚ ਬੋਲਣ ਲੱਗ ਪਿਆ, ਕਹਿੰਦਾ ਏਦਾਂ ਹੀ ਉਹ ਤੁਸੀਂ ਆਹ ਕਰਦੇ ਹੋ, ਉਹ ਕਰਦੇ ਹੋ।
ਉਹ ਇੱਕ ਮਿੰਟ।
ਫਿਰ ਜਲਦੀ ਜਲਦੀ ਮੈਂ ਆਪਣੀ ਮੰਮੀ ਨੂੰ ਫੋਨ ਕੀਤਾ, ਫਿਰ ਉਹ ਆਏ। ਕੋਈ ਗੱਲ ਏਦਾਂ ਦੀ ਹੈ ਹੀ ਨਹੀਂ ਸੀ। ਹੁਣ ਮੇਰੀ ਮਾਂ ਐਂ ਬਦਨਾਮ ਕਰੀ ਜਾਂਦੇ ਨੇ ਸਾਨੂੰ।
ਠੀਕ ਹੈ, ਵੀਡੀਓ ਜਿਹੜੀ ਵਾਇਰਲ ਕੀਤੀ ਗਲਤ?
ਹਾਂਜੀ, ਉਹ ਗਲਤ ਸੀ, ਬਿਲਕੁਲ ਗਲਤ ਸੀ, ਇਹਨਾਂ ਦੀ ਸਾਡੇ ਨਾਲ ਲੱਗਦੀ ਏ।
ਅਸੀਂ ਰੁਕੜਾ ਬੋਦਲਾ ਦੇ ਰਹਿਣ ਵਾਲੇ ਹਾਂ ਤੇ ਸਾਡੇ ਨਾਲ ਬੜੀ ਧੱਕੇਸ਼ਾਹੀ ਹੋਈ।
ਹਾਂਜੀ।
ਅਸੀਂ ਇੱਥੇ ਕਿਰਾਏ ਦੇ ਮਕਾਨ ਤੇ ਰਹਿੰਦੇ ਹਾਂ, ਗਹਿਣੇ ਲੈ ਰੱਖਾ ਹੈ।
ਹਾਂਜੀ ਹਾਂਜੀ।
ਇਹ ਨਾਲ ਦੇ ਗੁਆਂਢੀ ਜਿਹੜੇ ਸਾਨੂੰ ਪਹਿਲੇ ਵੀ ਇੱਥੋਂ ਕੱਢਣਾ ਚਾਹੁੰਦੇ ਸੀ ਤੇ ਹੁਣ ਸਾਡਾ ਕਹਿੰਦੇ ਤੁਹਾਡਾ ਸਮਾਨ ਬਾਹਰ ਸੱਟ ਦੇਣਾ।
ਹਾਂ। ਹਾਂ।
ਕੱਲ੍ਹ ਸਾਡੇ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਖਿੱਚ ਧਰੂ ਕੇ ਬਾਹਰ ਗਲੀ 'ਚ ਲੈ ਕੇ ਕੁੱਟ ਮਾਰ ਕੇ ਸਾਡੇ ਘਰ ਦੀ ਵੀਡੀਓ ਬਿਨਾਂ ਗੱਲ ਤੋਂ ਬਣਾਈਆਂ ਇਹਨੇ।
ਹਾਂਜੀ। ਹੂੰ।
ਮੇਰੀ ਕੁੜੀ ਨੂੰ ਬੜੇ ਧੱਕੇ ਮਾਰੇ ਨੇ।
ਹੂੰ।
ਮੈਂ ਤਾਂ ਬਹੁਤ ਗਰੀਬ ਹਾਂ, ਮੇਰਾ ਤਾਂ ਸੁਣਵਾਈ ਨਹੀਂ ਹੁੰਦੀ ਵੀ ਕਿਤੇ ਵੀ, ਮੇਰੇ ਘਰ ਵਾਲਾ ਵੀ ਨਹੀਂ ਹੈਗਾ।
ਘਰ ਵਾਲਾ ਨਹੀਂ ਹੈਗਾ? ਵਿਧਵਾ?
ਨਹੀਂ, ਮੇਰਾ ਤਲਾਕ ਹੋਇਆ ਹੈ ਤੇ ਮੈਂ ਆਦੇ ਬੜੇ ਮੁਸ਼ਕਲ ਨਾਲ ਬੱਚੇ ਪਾਲਦੀ ਪਈ ਹਾਂ ਜੀ।
ਵਿਧਵਾ? ਅੱਛਾ ਅੱਛਾ।
ਮੇਰੀ ਸੁਣਵਾਈ ਕੀਤੀ ਜਾਵੇ, ਮੇਰੇ ਨਾਲ ਬੜਾ ਧੱਕਾ ਹੁੰਦਾ ਪਿਆ ਤੇ ਮੇਰੀ ਸੁਣਵਾਈ ਕੀਤੀ ਜਾਵੇ ਜੀ। ਸਾਡਾ ਕੋਈ ਵੀ ਨਹੀਂ ਗਾ ਇਸ ਦੁਨੀਆ ਤੇ, ਅਸੀਂ ਇਕੱਲੇ।
ਜਿਹੜੀ ਤੁਹਾਡੀ ਕੁੜੀ ਦੀ ਵਾਇਰਲ ਕੀਤੀ ਵੀਡੀਓ, ਕੀ ਕਹਿ ਕੇ ਕੀਤੀ?
ਸਾਡੀ ਕੁੜੀ ਨੇ, ਸਾਡੀ ਕੁੜੀ ਨੂੰ ਧੱਕੇ ਮਾਰੇ। ਸਾਡੀ ਕੁੜੀ ਦੀ ਸਹੇਲੀ ਹੈਗੀ ਸੀ, ਸਾਡੇ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਖਿੱਚ ਕੇ ਬਾਹਰ ਲੈ ਗਏ। ਕਹਿੰਦੇ ਇਹ ਤੁਸੀਂ ਗਲਤ ਕੰਮ ਇੱਥੇ ਕਰਦੇ ਪਏ ਜੇ। ਜੇ ਸਾਡੇ ਘਰੇ ਕੋਈ ਹੋਰ ਵੀ, ਮੇਰਾ ਡੈਡੀ ਡੂਡੀ ਕੋਈ ਵੀ ਆ ਜਾਵੇ ਤਾਂ ਕਹਿੰਦੇ ਤੁਹਾਡੇ ਘਰੇ ਬੰਦੇ ਆਉਂਦੇ ਨੇ, ਐਵੇਂ ਕਹਿੰਦੇ ਨੇ ਸਾਨੂੰ।
ਠੀਕ।
ਸਾਡੇ ਤੇ ਗਲਤ ਗਲਤ ਇਲਜ਼ਾਮ ਲਾਉਂਦੇ ਨੇ।
ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।